ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਮੀਂਹ ਪੈ ਰਿਹਾ ਹੈ ਇੱਥੇ ਬਾਲੀ 'ਚ। ਸਾਡਾ ਅੱਜ ਹੈ second day, third day officially ਤਾਂ ਸੈਕਿੰਡ ਡੇ ਹੀ ਹੈ, ਥਰਡ ਡੇ ਕਿਉਂਕਿ ਫਸਟ ਡੇ ਤਾਂ ਅਸੀਂ ਆਰਾਮ ਕੀਤਾ ਸੀਗਾ। ਅੱਜ ਅਫੀਸ਼ੀਅਲੀ ਚਲੋ ਥਰਡ ਲਗਾ ਲਓ, ਥਰਡ ਡੇ ਹੈ, ਪਰ ਅੱਜ ਵੀ ਥੋੜ੍ਹਾ ਜਿਹਾ ਮੌਸਮ ਖਰਾਬ ਹੈ, ਪਰ ਅਸੀਂ ਫੇਰ ਵੀ ਨਿਕਲ ਗਏ। ਬਾਰਿਸ਼ ਖਤਮ ਹੁੰਦੇ ਹੀ ਅਸੀਂ ਇੱਥੋਂ ਐਕਟਿਵਾ ਰੈਂਟ ਕਰ ਲਈ ਸੀਗੀ। ਐਕਟਿਵਾ ਅਸੀਂ ਰੈਂਟ ਕੀਤੀ ਸੀਗੀ, ਮਤਲਬ ਚਾਰ ਸੌ ਪੰਜ ਸੌ ਰੁਪਏ 'ਚ ਸਾਨੂੰ ਮਿਲ ਜਾਂਦੀ ਆ। ਅਤੇ ਉਹ ਤੋਂ ਬਾਅਦ ਅਸੀਂ ਚੱਲ ਪਏ। ਤਨਾਹ ਲੌਟ ਟੈਂਪਲ ਹੈ ਇੱਥੇ ਇੱਕ, ਉਹਨੂੰ ਐਕਸਪਲੋਰ ਕਰਨ ਲਈ। ਫਿਰ ਅਸੀਂ ਜਦੋਂ ਗਏ, ਉਹਦੀ ਟਿਕਟ ਦਾ ਪ੍ਰਾਈਸ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਬੋਰਡ 'ਤੇ ਲਿਖਿਆ ਹੋਇਆ, ਉਸ ਅਕੋਰਡਿੰਗ ਦੇਖ ਲਓ। ਬਾਕੀ ਅਸੀਂ ਉੱਥੇ ਐਕਸਪਲੋਰ ਕੀਤਾ, ਬਹੁਤ ਹੀ ਵਧੀਆ ਵਿਊ ਸੀਗਾ। ਮਤਲਬ ਇੱਕ ਟੈਂਪਲ ਹੈ ਸਾਹਮਣੇ ਹੀ ਉਹਦੇ, ਉਹ ਬੰਦ ਸੀਗਾ। ਉਹ ਇੱਕ ਇੱਦਾਂ ਲੱਗਦਾ ਅਲੱਗ ਜਿਹੀ ਚੋਟੀ, ਪੁਲ ਬਣਾ ਕੇ ਚੋਟੀ 'ਤੇ ਬਣਿਆ ਹੋਇਆ। ਅਤੇ ਉਹ ਤੋਂ ਬਾਅਦ ਅਸੀਂ ਉੱਥੇ ਐਕਸਪਲੋਰ ਕਰ ਰਹੇ ਸੀਗੇ, ਕਾਫੀ ਲੋਕ ਵੀ ਉੱਥੇ ਸੀਗੇ। ਵਿਊਜ਼ ਹੀ ਇੰਨੇ ਸੋਹਣੇ ਸੀਗੇ ਕਿ ਹਰ ਜਗ੍ਹਾ ਸਾਡਾ ਦਿਲ ਕਰ ਰਿਹਾ ਸੀਗਾ ਕਿ ਖੜ੍ਹ ਖੜ੍ਹ ਕੇ ਫੋਟੋਜ਼ ਖਿਚਾਈਏ। ਇੰਨੀਆਂ ਸੋਹਣੀਆਂ ਵੇਵਸ, ਇੰਨਾ ਸੋਹਣਾ ਉਹਨਾਂ ਦਾ ਆਰਕੀਟੈਕਚਰ ਸੀਗਾ, ਬਹੁਤ ਹੀ ਮਤਲਬ ਮੈਨੂੰ ਇਹੋ ਜਿਹੀਆਂ ਜਗ੍ਹਾਵਾਂ ਪਸੰਦ ਆ ਜਿੱਥੇ ਬਹੁਤ ਹੀ ਪੁਰਾਤਨ ਜਿਹੀਆਂ ਚੀਜ਼ਾਂ ਹੋਣ, ਜਿਹਨਾਂ ਨਾਲ ਹਿਸਟਰੀ ਜੁੜੀ ਹੋਵੇ। ਮੈਨੂੰ ਉਹ ਬਿਲਡਿੰਗਾਂ ਵਗੈਰਾ ਸਾਰਾ ਕੁਛ ਦੇਖਣ 'ਚ ਬੜਾ ਮਜ਼ਾ ਆਉਂਦਾ।
ਇੱਥੇ ਇਹ ਇਹਨਾਂ ਨੇ ਆਪਣਾ ਮੈਪ ਵਗੈਰਾ ਦਿੱਤਾ ਹੋਇਆ ਕਿ ਕਿੱਦਾਂ ਦਾ ਸੀਗਾ ਪਹਿਲਾਂ ਤੇ ਹੁਣ ਕਿੱਦਾਂ ਦਾ। ਉਹ ਤੋਂ ਬਾਅਦ ਇਹ ਏਰੀਆ ਹੈ ਸਾਰਾ, ਇਹ ਲੋਕਲਸ ਲਈ ਹੈ। ਇੱਥੇ ਪੂਜਾ ਵਗੈਰਾ ਕਰਦੇ ਆ ਉਹ, ਪਰ ਟੂਰਿਸਟ ਦਾ ਜਾਣਾ ਅਲਾਊਡ ਨਹੀਂ ਹੈ। ਫਿਰ ਅਸੀਂ ਗਏ ਤਨਾਹ ਲੌਟ ਟੈਂਪਲ। ਉੱਥੇ ਲੋਕ ਫੋਟੋਜ਼ ਖਿਚਾ ਰਹੇ ਸੀਗੇ। ਇੱਕ ਐਦਾਂ ਲੱਗਦਾ ਵੀ ਇਹ ਤੈਰ ਰਿਹਾ ਸਮੁੰਦਰ 'ਚ, ਇੰਨੀਆਂ ਜ਼ਿਆਦਾ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ ਉੱਥੇ। ਬਹੁਤ ਹੀ ਵਧੀਆ ਵਿਊ ਸੀਗਾ। ਅਤੇ ਉਹ ਤੋਂ ਬਾਅਦ ਅਸੀਂ ਇੱਥੇ ਗਏ। ਲਾਈਨ ਬਹੁਤ ਲੰਬੀ ਸੀਗੀ, ਸੋ ਅਸੀਂ ਸੋਚਿਆ ਕਿ ਲਾਈਨ 'ਚ ਨਹੀਂ ਲੱਗਾਂਗੇ, ਪਰ ਉਹ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਚਲੋ ਠੀਕ ਹੈ, ਲਾਈਨ 'ਚ ਨਹੀਂ ਲੱਗਦੇ, ਅਤੇ ਉੱਪਰ ਵੀ ਤੁਸੀਂ ਉਦੋਂ ਹੀ ਜਾ ਸਕਦੇ ਹੋ ਜੇ ਤੁਸੀਂ ਲਾਈਨ 'ਚ ਲੱਗੇ ਹੋ। ਲੇਕਿਨ ਅਸੀਂ ਲਾਈਨ 'ਚ ਲੱਗੇ ਨਹੀਂ ਇਸ ਤੋਂ ਅਸੀਂ ਉੱਪਰ ਵੀ ਨਹੀਂ ਜਾ ਸਕਦੇ। ਉੱਪਰ ਜ਼ਿਆਦਾ ਜਾ ਵੀ ਨਹੀਂ ਸੀ ਸਕਦੇ, ਬੰਦ ਹੀ ਸੀਗਾ ਅੱਗੋਂ ਤਾਂ। ਬਸ ਇੱਥੇ ਇੱਥੇ ਜਿੱਥੇ ਲੋਕ ਖਿਚਾ ਰਹੇ ਸੀਗੇ ਫੋਟੋ, ਉਹੀ ਫੋਟੋ ਖਿਚਾਉਣੀਆਂ ਸੀਗੀਆਂ। ਅਤੇ ਉੱਥੇ ਜਾਣ ਦੀ ਵੀ ਫੀਸ ਹੈ, ਪਰ ਸਾਨੂੰ ਪਤਾ ਨਹੀਂ ਸੀਗਾ, ਬਟ ਤੁਸੀਂ ਸ਼ਾਇਦ ਉੱਥੇ ਦੇ ਸਕਦੇ ਹੋ, ਫੀਸ ਹੁੰਦੀ ਹੈ। ਫੀਸ ਦੇ ਕੇ ਤੁਸੀਂ ਉੱਪਰ ਜਾ ਸਕਦੇ ਹੋ, ਪਰ ਉਹ ਤੋਂ ਰਸਤਾ ਬੰਦ ਹੀ ਸੀਗਾ, ਸੋ ਸਾਨੂੰ ਵਰਥ it ਨਹੀਂ ਲੱਗਿਆ, ਫਿਰ ਅਸੀਂ ਨਹੀਂ ਗਏ। ਤੇ ਉਹਨਾਂ ਦੇ ਦਰਵਾਜ਼ੇ, ਆਰਕੀਟੈਕਚਰ ਕਿੰਨਾ ਜ਼ਿਆਦਾ ਸੋਹਣਾ। ਇੱਥੇ ਮੈਂ ਪੀਤਾ, ਮੈਨੂੰ ਜ਼ਿਆਦਾ ਬਹੁਤ ਪਿਆਸ ਲੱਗ ਗਈ ਸੀਗੀ ਕਿਉਂਕਿ ਅਸੀਂ ਸਵੇਰ ਦਾ ਕੁਛ ਨਹੀਂ ਸੀ ਖਾਧਾ ਅਸੀਂ ਪਹਿਲਾਂ ਹੀ, ਕਿਉਂਕਿ ਸਵੇਰੇ ਸਵੇਰੇ ਭੁੱਖ ਨਹੀਂ ਸੀ ਲੱਗੀ ਜ਼ਿਆਦਾ, ਬਟ ਮੈਨੂੰ ਪਿਆਸ ਲੱਗ ਰਹੀ ਸੀਗੀ। ਸੋ ਮੈਂ ਸੋਚਿਆ ਇੱਥੋਂ ਮੈਂ ਪੀ ਲੈਂਦੀ ਹਾਂ ਜੂਸ। ਮੈਂ ਜੂਸ ਪੀਤਾ, ਫਿਰ ਅਸੀਂ ਆਈਸਕ੍ਰੀਮ ਵੀ ਖਾਧੀ। ਇੱਥੋਂ ਅਸੀਂ ਆਈਸਕ੍ਰੀਮ ਲਿੱਤੀ। ਉੱਥੇ ਛੋਟੀ ਜਿਹੀ ਮਾਰਕੀਟ ਵੀ ਸੀਗੀ, ਵਧੀਆ ਲੱਗ ਰਹੀ ਸੀਗੀ, ਜਿਵੇਂ ਆਪਣੀ ਦੁਕਾਨਾਂ ਹੁੰਦੀਆਂ ਉੱਥੇ, ਜਿਵੇਂ ਆਪਣੇ ਇੱਥੇ ਦੁਕਾਨਾਂ ਹੁੰਦੀਆਂ, ਉੱਥੇ ਵੀ ਦੁਕਾਨਾਂ ਉਸ ਤਰ੍ਹਾਂ ਦੀਆਂ ਹੀ ਲੱਗੀਆਂ ਹੋਈਆਂ ਸੀਗੀਆਂ। ਕਿਊਟ ਕਿਊਟ ਜਿਹੀਆਂ ਚੀਜ਼ਾਂ ਸੀਗੀਆਂ।
ਫਿਰ ਅਸੀਂ ਆਪਣੇ ਹੋਟਲ ਲਈ ਵਾਪਸੀ ਤੇ ਆ ਗਏ, ਕਿਉਂਕਿ ਜ਼ਿਆਦਾ ਬਸ ਸਾਨੂੰ ਇੱਕ ਦੋ ਘੰਟਾ ਹੀ ਲੱਗਿਆ, ਜ਼ਿਆਦਾ ਟਾਈਮ ਨਹੀਂ ਲੱਗਿਆ, ਛੋਟਾ ਜਿਹਾ ਹੀ ਸੀਗਾ ਜ਼ਿਆਦਾ ਐਕਸਪਲੋਰ ਕਰਨ 'ਚ। ਫਿਰ ਸਾਨੂੰ ਭੁੱਖ ਲੱਗੀ ਸੀਗੀ, ਅਸੀਂ ਸੁਪਰ ਫੂਡ ਆ ਗਏ ਆਪਣਾ ਬ੍ਰੇਕਫਾਸਟ ਕਰਨ ਲਈ। ਉੱਥੇ ਮੇਰੀਆਂ ਫੇਵਰੇਟ ਬਣ ਗਈਆਂ ਜਿਹੜੀਆਂ ਉਹ ਹੁੰਦੀਆਂ ਉਹਨਾਂ ਦੀਆਂ ਸਮੂਦੀ ਬੋਲਸ ਹੁੰਦੀਆਂ, ਸਾਰੇ ਫਰੂਟਸ ਵਗੈਰਾ ਕੱਟ ਕੇ, ਚੀਆ ਸੀਡਸ ਵਗੈਰਾ ਕਾਫੀ ਚੀਜ਼ਾਂ ਪਾਉਂਦੇ ਆ, ਉਹ ਸਮੂਦੀ ਬੋਲਸ ਹੁੰਦੀਆਂ ਤਾਂ ਉਹ ਕੱਟ ਕੇ ਪਾਉਂਦੇ ਆ, ਬਹੁਤ ਹੀ ਟੇਸਟੀ ਹੁੰਦੀਆਂ। ਪਰ ਇਹ ਵਾਲੀ 'ਚ ਉਹਨਾਂ ਨੇ ਕੋਕੋਨਟ ਮਿਲਕ ਪਾਤਾ, ਕੋਕੋਨਟ ਮਿਲਕ ਮੈਨੂੰ ਇੰਨਾ ਪਸੰਦ ਨਹੀਂ ਆਉਂਦਾ, ਫਿਰ ਵੀ ਚਲੋ ਮੈਂ ਖਾ ਲਿਆ ਕਿਉਂਕਿ ਫਰੂਟਸ ਸੀਗੇ ਕਿਉਂਕਿ ਫਰੂਟਸ ਸੀਗੇ ਉਹਦੇ ਵਿੱਚ। ਤੇ ਉਹ ਤੋਂ ਬਾਅਦ ਅਸੀਂ ਇਹ ਲਿੱਤਾ ਐਵਾਕਾਡੋ ਵਾਲਾ ਰੈਪ, ਬਹੁਤ ਹੀ ਟੇਸਟੀ ਸੀਗਾ ਇਹ ਵੀ। ਜਿਹੜੀਆਂ ਹੈਗੀਆਂ ਲਾਲ, ਉਹ ਹੈਗੀਆਂ ਸਵੀਟ ਪੋਟੈਟੋ ਦੀਆਂ ਚਿਪਸ, ਜਿਹੜੀਆਂ ਹੈਗੀਆਂ ਪੀਲੀਆਂ, ਉਹ ਹੈਗੀਆਂ ਆਲੂ ਦੀਆਂ ਚਿਪਸ। ਉਹ ਤੋਂ ਬਾਅਦ ਅਸੀਂ ਗਏ, ਆਪਣਾ ਰਸਤਾ ਜਾਣਾ ਸੀਗਾ, ਸਾਨੂੰ ਪੈਟਰੋਲ ਪਵਾਉਣਾ ਸੀਗਾ। ਇੱਥੇ ਇਹਨਾਂ ਦੀਆਂ ਦੁਕਾਨਾਂ ਤੋਂ ਵੀ ਮਿਲ ਜਾਂਦਾ, ਸੌਦੇ ਵਾਲੀਆਂ ਦੁਕਾਨਾਂ ਹੁੰਦੀਆਂ ਜਿਹੜੀਆਂ, ਉੱਥੋਂ ਵੀ ਪੈਟਰੋਲ ਲੈ ਸਕਦੇ ਆ। ਦਸ ਹਜ਼ਾਰ ਦਾ ਲੀਟਰ ਹੁੰਦਾ, ਮਤਲਬ ਉਹਨਾਂ ਦੀ ਦਸ ਹਜ਼ਾਰ ਦੀ ਕਰੰਸੀ ਦਾ ਲੀਟਰ, ਤੁਸੀਂ ਕਨਵਰਟ ਕਰ ਲਿਓ ਜਿਸ ਵੀ ਟਾਈਮ ਤੁਸੀਂ ਜਾਓ। ਤੇ ਉਹ ਤੋਂ ਬਾਅਦ ਅਸੀਂ ਚੱਲ ਗਏ ਐਕਸਪਲੋਰ ਕਰਨ, ਕਿਉਂਕਿ ਸਾਡੇ ਕੋਲ ਪੂਰਾ ਆਲਮੋਸਟ ਪੂਰਾ ਦਿਨ ਹੀ ਪਿਆ ਸੀਗਾ। ਸੋ ਅਸੀਂ ਸੋਚਿਆ ਕੁਛ ਹੋਰ ਵੀ ਐਕਸਪਲੋਰ ਕਰਕੇ ਆਉਂਦੇ ਹਾਂ। ਫਿਰ ਅਸੀਂ ਲਾਈਕ ਉੱਥੇ ਗਏ, ਉਹਨਾਂ ਦਾ ਰਾਈਸ ਫੀਲਡ ਐਕਸਪਲੋਰ ਕਰਦੇ ਹੋਏ। ਉਹਨਾਂ ਦਾ ਇੱਕ ਲੂਨਾ ਕਲੱਬ ਹੈ, ਉੱਥੇ ਤੁਸੀਂ ਆਪਣੇ ਸੀਟਸ ਲੈ ਸਕਦੇ ਹੋ, ਸਨਸੈਟ ਇੰਜੋਏ ਕਰ ਸਕਦੇ ਹੋ। ਉੱਥੇ ਮਤਲਬ ਲੋਕ ਡਾਂਸ ਵਗੈਰਾ ਵੀ ਕਰਦੇ ਆ, ਪਾਰਟੀ ਵੀ ਕਰਦੇ ਆ ਉੱਥੇ ਲੋਕ। ਅਸੀਂ ਉੱਥੇ ਗਏ, ਸਾਨੂੰ ਇੱਕ ਇਹ ਸਿਟੀ ਆ, ਮਤਲਬ ਇੱਕ ਇੱਦਾਂ ਦੀ ਸਿਟੀ ਆ ਵੀ ਜਿੱਥੇ ਉਹ ਡਿਵੈਲਪ ਕਰ ਰਹੇ ਆ ਗੇਮਸ, ਗੋਲਫ ਕਲੱਬ, ਮਤਲਬ ਪੂਰੀ ਕਮਿਊਨਿਟੀ ਜਿਹੀ ਬਣਾ ਰਹੇ ਆ ਉੱਥੇ। ਅਸੀਂ ਤਾਂ ਵੀ ਹਜੇ ਤਾਂ ਉੱਥੇ ਬਣ ਰਹੀ ਸੀਗੀ, ਪੂਰੀ ਤਰ੍ਹਾਂ ਬਣ ਨਹੀਂ ਰੱਖੀ ਸੀਗੀ, ਪਰ ਫਿਰ ਵੀ ਅਸੀਂ ਐਕਸਪਲੋਰ ਕਰਨ ਚਲੇ ਗਏ। ਫਿਰ ਅਸੀਂ ਸਨਸੈਟ 'ਤੇ ਵਾਪਸ ਆ ਗਏ, ਕਿਉਂਕਿ ਸਨਸੈਟ ਹੀ ਮੇਨ ਹੈ ਉੱਥੇ ਦੀ ਅਟਰੈਕਸ਼ਨ। ਸਨਸੈਟ ਤੁਸੀਂ ਦੇਖ ਬੈਠ ਕੇ ਉੱਥੇ ਇੰਜੋਏ ਕਰ ਸਕਦੇ ਹੋ। ਅਸੀਂ ਸਨਸੈਟ ਇੰਜੋਏ ਕਰ ਕੀਤਾ, ਇੰਨਾ ਸੋਹਣਾ ਲੱਗ ਰਿਹਾ ਸੀਗਾ ਉੱਥੋਂ ਸਨਸੈਟ ਕਿ ਪੁੱਛੋ ਨਾ, ਇੰਨਾ ਵਧੀਆ ਲੱਗ ਰਿਹਾ ਸੀਗਾ।
ਉਹ ਤੋਂ ਬਾਅਦ ਉਹਨਾਂ ਦਾ ਸ਼ੋਅ ਵਗੈਰਾ ਵੀ ਹੁੰਦਾ, ਫਾਇਰ ਸ਼ੋਅ। ਉਹਨਾਂ ਨੇ ਫਾਇਰ ਸ਼ੋਅ ਕੀਤਾ, ਬਹੁਤ ਹੀ ਵਧੀਆ ਲੱਗਿਆ। ਮੇਰਾ ਪਹਿਲਾ ਫਸਟ ਟਾਈਮ ਐਕਸਪੀਰੀਅੰਸ ਸੀਗਾ ਇੱਦਾਂ ਦਾ, ਮੈਂ ਕੁਛ ਐਕਸਪੀਰੀਅੰਸ ਕੀਤਾ। ਹਾਂ, ਥੋੜ੍ਹਾ ਕੋਸਟਲੀ ਆ, ਬਟ ਅਸੀਂ ਤਾਂ ਚਲੋ ਵਨ ਟਾਈਮ ਜਾਣਾ ਸੀਗਾ, ਚਲੇ ਗਏ। ਉਸ ਹਿਸਾਬ ਨਾਲ ਅਸੀਂ ਇੰਜੋਏ ਕਰਕੇ ਆਪਣਾ ਆ ਗਏ। ਬਸ ਉੱਥੇ ਇੱਦਾਂ ਹੁੰਦਾ ਕਿ ਉਹਨਾਂ ਨੇ ਕੁਛ ਪੈਕੇਜ ਦਿੱਤਾ ਹੁੰਦਾ ਵੀ ਤੁਸੀਂ ਖਾ ਲਓ, ਉਹ 'ਚ ਜਿੰਨਾ ਮਰਜ਼ੀ ਖਾਣਾ ਔਡਰ ਕਰੋ, ਕੁਛ ਇੱਦਾਂ ਦਾ ਸਕੀਮ ਜਿਹੀ ਹੁੰਦੀ ਆ ਉਹਨਾਂ ਦੀ, ਅਤੇ ਉਸ ਕਰਕੇ ਲੋਕ ਅਟਰੈਕਟ ਹੋ ਜਾਂਦੇ, ਪਰ ਉਹਨਾਂ ਖਾਇਆ ਵੀ ਨਹੀਂ ਜਾਂਦਾ ਹੈਗਾ ਓਨੇ ਘੰਟਿਆਂ 'ਚ, ਤਾਂ ਉਹਨਾਂ ਨੂੰ ਵੀ ਪਤਾ ਹੀ ਆ, ਤਾਂ ਹੀ ਉਹ ਇੱਦਾਂ ਦੀਆਂ ਸਕੀਮਾਂ ਬਣਾਉਂਦੇ ਆ। ਉਹ ਤੋਂ ਬਾਅਦ ਅਸੀਂ ਰਾਤ ਨੂੰ ਬਸ ਪਹੁੰਚੇ ਆਪਣੇ ਘਰ, ਘਰ ਨਹੀਂ ਮਤਲਬ ਵਿਲਾ 'ਚ ਪਹੁੰਚ ਗਏ ਅਸੀਂ। ਵਿਲਾ ਪਹੁੰਚਣ ਤੋਂ ਬਾਅਦ ਸਾਨੂੰ ਰਾਤ ਨੂੰ ਅਸੀਂ ਘੁੰਮ ਰਹੇ ਸੀਗੇ ਐਵੇਂ ਹੀ ਪੈਦਲ ਪੈਦਲ, ਸੋ ਸਾਨੂੰ ਲੱਗਿਆ ਕਿ ਆਈਸਕ੍ਰੀਮ ਖਾਣੀ ਚਾਹੀਦੀ ਆ। ਫਿਰ ਅਸੀਂ ਉੱਥੋਂ ਲਿੱਤੀ ਆਈਸਕ੍ਰੀਮ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ। ਫਿਰ ਇੱਦਾਂ ਅਸੀਂ ਆਪਣਾ ਤੀਜਾ ਦਿਨ ਸਪੈਂਡ ਕੀਤਾ ਬਾਲੀ 'ਚ, ਜੋ ਕਿ ਬਹੁਤ ਹੀ ਵਧੀਆ ਰਿਹਾ। ਮਤਲਬ ਕਾਫੀ ਚੀਜ਼ਾਂ ਕਰਨੀਆਂ ਅਸੀਂ ਇਸ ਦਿਨ 'ਚ, ਸੋ ਬਹੁਤ ਹੀ ਵੈਲ ਸਪੈਂਡ ਡੇ ਰਿਹਾ ਸਾਡਾ। ਮੈਂ ਬਾਲੀ ਤੁਹਾਨੂੰ ਪੱਕਾ ਰਿਕਮੈਂਡ ਕਰੂੰਗੀ ਅਗਰ ਤੁਸੀਂ ਜਾਣਾ, ਚਿੱਲ ਪਲੇਸ ਹੈ। ਸੋ ਗਾਈਜ਼, ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਰਿਓ। ਮਿਲਦੇ ਹਾਂ ਮਿਲਦੇ ਹਾਂ ਨੈਕਸਟ ਵੀਡੀਓ ਤੇ ਨਵੀਂ ਜਗ੍ਹਾ ਦੇ ਨਾਲ।
So where are we going? To uh, Luna Club. Luna. So this for the star. No problem. This was this was.